ਜਿਹੜੀਆਂ ਸਕੂਲਾਂ ਦੀਆਂ ਪਿਛਲੇ ਸੈਸ਼ਨ ਦੀਆਂ ਗ੍ਰਾਂਟਾਂ ਆਈਆਂ ਸੀਗੀਆਂ, ਉਹ ਗ੍ਰਾਂਟਾਂ ਸਰਕਾਰ ਨੇ ਫਰਵਰੀ ਦੇ ਐਂਡ ਦੇ ਵਿੱਚ ਹੀ ਫਿੱਚ ਕਰ ਲਈਆਂ ਸੀ। ਹਾਲਾਂਕਿ 31 ਮਾਰਚ ਤੱਕ ਉਹਨਾਂ ਨੂੰ ਖਰਚਣ ਦਾ ਸਮਾਂ ਹੁੰਦਾ ਗਾ। ਲਹਿਰਾ ਮੁਹੱਬਤ ਸਕੂਲ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, 3 ਲੱਖ ਰੁਪਈਆ ਉਹਨਾਂ ਨੇ ਆਪਦੇ ਕੋਲੋਂ ਪੇਮੈਂਟ ਕਰ ਚੁੱਕੇ ਆ। ਇਹ ਸਰਕਾਰ ਵਾਅਦੇ ਕਰਕੇ ਆਈ ਸੀ ਕਿ ਸਿੱਖਿਆ ਦੇ ਵਿੱਚ ਬਹੁਤ ਪਹਿਲ ਦੇ ਆਧਾਰ ਤੇ ਅਸੀਂ ਕ੍ਰਾਂਤੀ ਲਿਆਵਾਂਗੇ। ਸਿਰਫ 3000 ਰੁਪਈਆ ਸਫਾਈ ਸੇਵਕ ਨੂੰ ਰੱਖਿਆ ਹੋਇਆ ਤੇ ਉਹ ਗਰੀਬ ਆਦਮੀ ਆ, 5 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ। 1992 ਤੋਂ ਲਗਾਤਾਰ ਸਰਕਾਰਾਂ ਇਸ ਕੇ ਪੈਂਤੜੇ ਤੇ ਆ ਵੀ ਅਸੀਂ ਕਿਵੇਂ ਨਾ ਕਿਵੇਂ ਪਬਲਿਕ ਸੈਕਟਰ ਦਾ ਨਿੱਜੀਕਰਨ ਆ ਜਿਹੜਾ ਕਰਨਾ। ਦੌੜ ਪਿੱਛਾ ਚੌੜ ਵਾਲੀ ਗੱਲ ਆ ਸਰਕਾਰ ਦੀ। ਉਹਨਾਂ ਦੇ ਪੈਸੇ ਸਾਰੇ ਉਹ ਵਿਦਿਆਰਥੀਆਂ ਤੋਂ ਇਕੱਠੇ ਕੀਤੇ ਜਾਂਦੇ ਆ, ਤਾਂ ਉਹ ਪੀਟੀਏ ਫੰਡ ਆ ਜਿਹੜਾ ਉਹ ਬੰਦ ਹੋਣਾ ਚਾਹੀਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਰਕਾਰ ਵੱਲੋਂ ਸਿੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਆ ਕਿ ਸਿੱਖਿਆ 'ਚ ਸੁਧਾਰ ਕੀਤਾ ਜਾਊਗਾ। ਮੌਜੂਦਾ ਸਰਕਾਰ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਦਿੱਲੀ ਵਾਲੀ ਆ ਜਿਹੜੀ ਪਾਲਿਸੀ ਲਾਗੂ ਕੀਤੀ ਜਾਊਗੀ, ਪਰ ਅਸਲ ਵਿੱਚ ਸੱਚਾਈ ਕੀ ਆ? ਜਿਹੜੇ ਸਕੂਲ ਮੁਖੀ ਆ ਉਹ ਲਗਾਤਾਰ ਡੀਓ ਨੂੰ ਮਿਲ ਰਹੇ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਵੀ ਅੱਜ ਉਹ ਇਕੱਠੇ ਹੋਏ ਆ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਵਾ। ਸਰਕਾਰ ਵੱਲੋਂ ਵੱਖ-ਵੱਖ ਜਗ੍ਹਾ ਡਿਊਟੀਆਂ ਲਗਾਈਆਂ ਜਾਂਦੀਆਂ, ਇਸ ਨੂੰ ਲੈ ਕੇ ਵੀ ਜਥੇਬੰਦੀਆਂ ਵੱਲੋਂ ਆਵਾਜ਼ ਉਠਾਈ ਜਾਂਦੀ ਆ ਤੇ ਅੱਜ ਯੂਨੀਅਨ ਦੇ ਆਗੂ ਆ ਡੀਓ ਬਠਿੰਡਾ ਨੂੰ ਮਿਲਣ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਮਸਲਾ ਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਅਧਿਆਪਕ ਜਥੇਬੰਦੀ ਡੀਟੀਐਫ ਤੋਂ ਜ਼ਿਲ੍ਹਾ ਪ੍ਰਧਾਨ।
ਕੀ ਮਾਮਲਾ ਜਿਹੜਾ ਅੱਜ ਤੁਸੀਂ ਡੀਓ ਨੂੰ ਮਿਲਣ ਆਏ?
ਅੱਜ ਮਾਮਲੇ ਤਾਂ ਬਹੁਤ ਆ, ਪਰ ਮੁੱਖ ਮਾਮਲਾ ਸਾਡਾ ਇੱਥੇ ਇੱਕ ਤਾਂ ਜਿਹੜਾ 16 ਫਰਵਰੀ ਦੀ ਜਿਹੜੀ ਹੜਤਾਲ ਹੋਈ ਸੀ, ਉਸ ਹੜਤਾਲ ਦੀ ਤਨਖਾਹ ਕਟੌਤੀ ਦਾ ਜਿਹੜਾ ਸੰਘਰਸ਼ ਚੱਲਿਆ ਸੀ। ਹੁਣ ਫਿਰ ਇੱਕ ਸਕੂਲ ਦੀ ਹੈਡਮਿਸਟਰਸ ਨੇ ਫਿਰ ਸਾਡੇ ਉਸ ਜਿਹੜੀ ਹੜਤਾਲੀ ਅਧਿਆਪਕ ਦੀ ਤਨਖਾਹ ਕਟੌਤੀ ਕੀਤੀ ਗਈ ਹੈ। ਇਹ ਮਸਲਾ। ਦੂਜਾ ਮਸਲਾ, ਜਿਹੜੀਆਂ ਸਕੂਲਾਂ ਦੀਆਂ ਪਿਛਲੇ ਸੈਸ਼ਨ ਦੀਆਂ ਗ੍ਰਾਂਟਾਂ ਆਈਆਂ ਸੀਗੀਆਂ, ਉਹ ਗ੍ਰਾਂਟਾਂ ਸਰਕਾਰ ਨੇ ਫਰਵਰੀ ਦੇ ਐਂਡ ਦੇ ਵਿੱਚ ਹੀ ਫਿੱਚ ਕਰ ਲਈਆਂ ਸੀ। ਹਾਲਾਂਕਿ 31 ਮਾਰਚ ਤੱਕ ਉਹਨਾਂ ਨੂੰ ਖਰਚਣ ਦਾ ਸਮਾਂ ਹੁੰਦਾ ਗਾ, ਪਰ ਉਹ ਵੱਡੀ ਪੱਧਰ ਤੇ ਜਾਣੀ ਕਿ ਸਟਾਫ ਨੇ, ਸਕੂਲ ਮੁਖੀਆਂ ਨੇ ਕੰਮ ਸ਼ੁਰੂ ਕਰਤੇ ਸੀ। ਉਹਨਾਂ ਦੀਆਂ ਜਿਹੜੀਆਂ ਪੇਮੈਂਟ ਆ ਉਹ ਪੇ ਕਰਨੋਂ ਰਹਿੰਦੀਆਂ ਸੀ। ਹੁਣ ਜਿਹੜੇ ਦੁਕਾਨਦਾਰ ਆ ਉਹ ਵੱਡੀ ਪੱਧਰ ਤੇ ਪੈਸੇ ਆ ਜਿਹੜੇ ਉਹ ਮੰਗ ਰਹੇ ਆ ਤੇ ਬਹੁਤ ਵੱਡੀ ਅਮਾਉਂਟ ਆ ਜਿਹੜੀ ਉਹ ਪ੍ਰਿੰਸੀਪਲਾਂ ਨੂੰ ਤੇ ਜਿਹੜੇ ਸਕੂਲ ਇੰਚਾਰਜਾਂ ਨੂੰ ਜਾਂ ਜਿਹੜੇ ਸਮਗਰਾ ਦੇ ਇੰਚਾਰਜ ਆ ਉਹ ਜਾਣੀ ਕਿ ਉਹ ਪੇਮੈਂਟਾਂ ਕਰ ਰਹੇ ਆ।
ਕਿਹੜੇ ਕਿਹੜੇ ਸਕੂਲਾਂ ਦੀ ਆ ਤੇ ਕਿੰਨੀ ਕਿੰਨੀ ਕੁ ਪੇਮੈਂਟ ਆ?
ਜਿਵੇਂ ਸਾਡੇ ਕੋਲੇ ਅੰਕੜੇ ਅਸੀਂ ਕੁਝ ਕੁ ਸਕੂਲਾਂ ਦੇ ਲਿਆਂਦੇ ਆ। ਲਹਿਰਾ ਮੁਹੱਬਤ ਸਕੂਲ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, 3 ਲੱਖ ਰੁਪਈਆ ਉਹਨਾਂ ਨੇ ਆਪਦੇ ਕੋਲੋਂ ਪੇਮੈਂਟ ਕਰ ਚੁੱਕੇ ਆ।
ਸਰਕਾਰੀ ਹਾਈ ਸਕੂਲ ਡੇਖਾ 1,07,000 ਰੁਪਈਆ, ਸਰਕਾਰੀ ਪ੍ਰਾਇਮਰੀ ਸਕੂਲ ਜਗਾਰਾਮ ਤੀਰਥਾ ਜਾਣੀ ਕਿ 1,02,000 ਰੁਪਈਆ ਉਹ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਸਰਕਾਰੀ ਪ੍ਰਾਇਮਰੀ ਸਕੂਲ ਜੰਡਾਂਵਾਲਾ 70,000 ਰੁਪਈਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੇਠੂਕੇ 75,000 ਰੁਪਈਆ, ਸਰਕਾਰੀ ਪ੍ਰਾਇਮਰੀ ਸਕੂਲ ਗਿੱਲਪੱਤੀ 26,000 ਰੁਪਈਆ, ਸਰਕਾਰੀ ਪ੍ਰਾਇਮਰੀ ਸਕੂਲ ਲਹਿਰੀ 25,000 ਰੁਪਈਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਿਆਣ ਸੁੱਖਾ 1,24,000 ਰੁਪਈਆ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਸਰਕਾਰੀ ਮਿਡਲ ਸਕੂਲ ਕੋਠੇ ਅਮਰਪੁਰਾ 19,725 ਰੁਪਏ, ਸਰਕਾਰੀ ਮਿਡਲ ਸਕੂਲ ਮੌੜ ਚੜ੍ਹਤ ਸਿੰਘ 14,000 ਰੁਪਈਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਡੇ 30,000 ਰੁਪਈਆ 750 ਰੁਪਏ ਉਹ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਸਰਕਾਰੀ ਮਿਡਲ ਸਕੂਲ ਪੀਰਕੋਟ 11,000 ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਾਂਵਾਲਾ 60,000 ਰੁਪਏ, ਸਰਕਾਰੀ ਹਾਈ ਸਕੂਲ ਬਾਂਡੀ 1,14,000 ਰੁਪਏ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲਿਆਂ ਵਾਲੀ ਗਰਲਜ਼ ਇਹ 61,300 ਰੁਪਈਆ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਇਸੇ ਤਰ੍ਹਾਂ ਸਰਕਾਰੀ ਪ੍ਰਾਇਮਰੀ ਸਕੂਲ ਬੁਰਜ ਮਹਿਮਾ 8500 ਰੁਪਈਆ ਜਾਣੀ ਕਿ ਉਹ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਇਹ ਕੁਝ ਕੁ ਸਕੂਲਾਂ ਦੇ ਸਾਡੇ ਕੋਲੇ ਅੰਕੜੇ ਆ। ਉਂਝ ਬਠਿੰਡੇ ਜ਼ਿਲ੍ਹੇ ਦੇ ਹਰ ਸਕੂਲ ਮੁਖੀ ਆ ਜਿਹੜੇ ਉਹ ਆਪਦੇ ਕੋਲੋਂ ਜੇਬਾਂ 'ਚੋਂ ਪੈਸੇ ਖਰਚ ਕਰ ਚੁੱਕੇ ਆ।
ਕੀ ਕਾਰਨ ਦੱਸਿਆ ਸਰਕਾਰ ਨੇ? ਦੱਸਿਆ ਹੋਊ ਕੁਛ ਨਾ ਕੁਛ ਵੀ ਜਿਹੜਾ ਫੰਡ ਕਿਉਂ ਵਾਪਸ ਲਿਆ ਗਿਆ?
ਸਰਕਾਰ ਨੇ ਕੋਈ ਰੀਜਨ ਨਹੀਂ ਕਿਹਾ। ਉਹਨਾਂ ਨੇ ਕਿਹਾ ਵੀ ਕੋਈ ਮਿਸਮੈਚ ਹੋ ਗਈ। ਮਿਸਮੈਚ ਦਾ ਮਤਲਬ ਉਹਨਾਂ ਦਾ ਜਿਹੜਾ ਕ੍ਰਾਈਸਿਸ ਆ, ਇਕਨੋਮਿਕ ਕ੍ਰਾਈਸਿਸ, ਉਹ ਇੰਨਾ ਡਾਰਕ ਹੋ ਗਿਆ, ਗੂੜ੍ਹਾ ਹੋ ਗਿਆ, ਤਾਂ ਉਹਨਾਂ ਨੂੰ ਉਹ ਜਿਹੜੀਆਂ ਜਿੰਨੇ ਵੀ ਗ੍ਰਾਂਟਾਂ ਉਹ ਸਾਰੀਆਂ ਫਿੱਚ ਕਰਨੀਆਂ ਪੈ ਗਈਆਂ। ਹੁਣ ਵੀ ਸਰਕਾਰ ਆ ਜਿਹੜੀ ਉਹ ਵੱਡੀ ਪੱਧਰ 'ਤੇ ਕਰਜ਼ੇ ਲੈ ਕੇ ਉਹ ਸਰਕਾਰ ਚਲਾ ਰਹੀ ਆ। ਚਲੋ ਸਰਕਾਰਾਂ ਕਰਜ਼ਾ ਲੈਂਦੀ ਹੁੰਦੀ ਆ। ਅਸੀਂ ਕਹਿੰਦੇ ਆ ਵੀ ਸਰਕਾਰ ਸਕੂਲ, ਇਹ ਸਰਕਾਰ ਵਾਅਦੇ ਕਰਕੇ ਆਏ ਸੀ ਕਿ ਸਿੱਖਿਆ ਦੇ ਵਿੱਚ ਬਹੁਤ ਪਹਿਲ ਦੇ ਆਧਾਰ 'ਤੇ ਅਸੀਂ ਕ੍ਰਾਂਤੀ ਲਿਆਵਾਂਗੇ, ਪਰ ਇਹਨਾਂ ਸਕੂਲਾਂ ਨੂੰ ਕ੍ਰਾਂਤੀ ਲਿਆਉਣ ਵਾਸਤੇ ਸਰਕਾਰ ਕੋਲ ਕੋਈ ਬਜਟ ਆ ਜਿਹੜਾ ਉਹਦੇ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਆ। ਵੱਡੀ ਪੱਧਰ 'ਤੇ ਇੱਥੋਂ ਤੱਕ ਕਿ ਸਿਰਫ 3000 ਰੁਪਈਆ ਸਫਾਈ ਸੇਵਕ ਨੂੰ ਰੱਖਿਆ ਹੋਇਆ ਅਤੇ ਉਹ ਗਰੀਬ ਆਦਮੀ ਆ, 5 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਉਹਦਾ ਪੈਸਾ ਇੱਥੇ ਆਇਆ ਪਿਆ, ਇੱਥੋਂ DO ਦਫ਼ਤਰ ਪੈਸਾ ਜਾਰੀ ਨਹੀਂ ਕਰ ਰਹੇ। ਉਹ ਬੈਂਕ ਖਾਤੇ ਖੁਲ੍ਹਾਉਣੇ ਆ, ਬੈਂਕ ਖਾਤੇ ਚਿੱਠੀ ਲਿਖਣ ਦੀ ਜਾਣੀ ਕਿ ਇੰਨੀ ਗੈਰ ਸਿੰਸੀਅਰ ਇੱਥੋਂ ਦੇ ਅਫਸਰਸ਼ਾਹੀ ਆ ਕਿ ਇੱਕ ਚਿੱਠੀ ਨਹੀਂ ਜਾਰੀ ਕਰ ਸਕੇ। ਉਹ ਗਰੀਬ ਆਦਮੀ ਆ, ਉਹਨਾਂ ਨੇ ਸਿਰਫ 3000 ਰੁਪਈਆ ਮਹੀਨਾ ਤਨਖਾਹ, 5 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ। ਤਾਂ ਇਹ ਹਾਲ ਆ ਜਾਣੀ ਕਿ ਦਫ਼ਤਰ ਦਾ, ਸਿੱਖਿਆ ਸਿਸਟਮ ਦਾ।
ਜਿਹੜੀ ਚਿੱਠੀ ਜਾਰੀ ਕਰਨੀ ਆ, ਉਹ ਕਾਹਦੀ ਕਰਨੀ ਆ ਜਿਹੜੇ ਅਫਸਰਾਂ ਨੇ?
ਚਿੱਠੀ ਜਾਰੀ ਕਰਨੀ ਹੈ ਉਹਨਾਂ ਦੇ ਖਾਤੇ ਆ, ਕਿਉਂਕਿ ਸਰਕਾਰੀ ਖਾਤੇ ਖੁੱਲ੍ਹੇ ਹੋਏ ਆ। ਸਰਕਾਰ ਡਰਦੀ ਆ ਵੀ ਸਰਕਾਰੀ ਖਾਤੇ 'ਚੋਂ ਪੈਸੇ ਨਹੀਂ ਦੇਣੇ ਉਹਨਾਂ ਨੂੰ, ਕਿਉਂਕਿ ਕੰਟਰੈਕਟ 'ਤੇ ਰੱਖੇ ਹੋਏ ਆ। ਜੇ ਸਰਕਾਰੀ ਖਾਤੇ 'ਚੋਂ ਪੈਸੇ ਦੇ ਤੇ ਫਿਰ ਕੱਲ੍ਹ ਨੂੰ ਉਹ ਸੰਘਰਸ਼ ਕਰਕੇ ਜਾਂ ਕੋਰਟ 'ਚ ਕੇਸ ਕਰਕੇ ਉਹ ਰੈਗੂਲਰ ਦਾ ਵੀ ਸਾਨੂੰ ਸਰਕਾਰੀ ਖਾਤੇ 'ਚੋਂ ਪੈਸੇ ਮਿਲਦੇ ਰਹੇ ਆ। ਇਹ ਕਹਿੰਦੇ ਵੀ ਪ੍ਰਾਈਵੇਟ ਖਾਤਾ ਖੋਲ੍ਹੇ। ਪ੍ਰਾਈਵੇਟ ਹੁਣ ਹੈੱਡਮਾਸਟਰ ਦੇ ਨਾਂ 'ਤੇ ਖਾਤਾ ਬੈਂਕ ਖੋਲ੍ਹਦੀ ਨਹੀਂ। ਜੇ ਪ੍ਰਾਈਵੇਟ ਬੈਂਕ ਖੋਲ੍ਹਦੀ ਆ, ਉਹ ਕਹਿੰਦੇ 5000 ਰੁਪਈਆ ਬੈਲੈਂਸ ਛੱਡੋ। ਇਸ ਕਰਕੇ 5000 ਰੁਪਈਆ ਬੈਲੈਂਸ ਕਿੱਥੋਂ ਛੱਡੇ? ਨਾ ਤਾਂ ਉਹ ਸਫਾਈ ਸੇਵਕ ਇੰਨਾ ਪੈਸਾ ਛੱਡ ਸਕਦਾ, ਨਾ ਹੈੱਡਮਾਸਟਰ ਆਪਦੀ ਜੇਬ 'ਚੋਂ ਲਾ ਰੱਖ ਸਕਦਾ ਉੱਥੇ ਪੈਸੇ। ਇਸ ਕਰਕੇ ਜੇ ਸਰਕਾਰ ਇੱਥੋਂ DO ਦਫ਼ਤਰ ਚਿੱਠੀ ਜਾਰੀ ਕਰਦੇ, ਉਹ ਜ਼ੀਰੋ ਬੈਲੈਂਸ 'ਤੇ ਖਾਤੇ ਖੁੱਲ੍ਹ ਜਾਣ, ਪਰ ਇਹ ਚਿੱਠੀ ਨਹੀਂ ਜਾਰੀ ਕਰ ਰਹੇ। ਇਹ ਹਾਲ ਆ ਸਰ, ਜਾਣੀ ਕਿ ਅਫਸਰਸ਼ਾਹੀ ਦਾ।
ਸਰਕਾਰਾਂ ਪਿਛਲੀਆਂ ਹੋਣ ਚਾਹੇ ਮੌਜੂਦਾ ਹੋਵੇ, ਸਕੂਲ ਆਦਰਸ਼ ਸਕੂਲ ਦੇ ਨਾਮ ਤੇ, ਮੈਰੀਟੋਰੀਅਸ ਦੇ ਨਾਮ ਤੇ, ਤੇ ਹੁਣ ਨਵਾਂ ਸਕੂਲ ਆਫ ਐਮੀਨੈਂਸ ਦੇ ਨਾਮ ਤੇ ਸਕੂਲ ਖੋਲ੍ਹੀ ਜਾਂਦੇ ਆ, ਪਰ ਭਰਤੀ ਜਾਂ ਹੋਰ ਜਿਹੜੀਆਂ ਸਮੱਸਿਆਵਾਂ ਉਹ ਦੂਰ ਨਹੀਂ ਕਰਦੀ।
ਇਹ ਨਾ ਇੱਕ ਨਿੱਜੀਕਰਨ ਦਾ ਸਟੈਪ ਆ ਜੀ। ਇਹ ਲਗਾਤਾਰ 1992 ਤੋਂ ਲਗਾਤਾਰ ਸਰਕਾਰਾਂ ਇਸ ਜਾਣੀ ਕਿ ਪੈਂਤੜੇ ਤੇ ਆ ਵੀ ਅਸੀਂ ਕਿਵੇਂ ਨਾ ਕਿਵੇਂ ਪਬਲਿਕ ਸੈਕਟਰ ਦਾ ਨਿੱਜੀਕਰਨ ਆ ਜਿਹੜਾ ਕਰਨਾ। ਇਹ ਸਾਰੇ ਸਟੈਪ ਆ ਜਿਹੜੇ ਨਿੱਜੀਕਰਨ ਦੇ ਸਟੈਪ ਆ। School of eminence, Adarsh model school. ਹੁਣ ਆਦਰਸ਼ ਮਾਡਲ ਸਕੂਲਾਂ ਦੇ ਵਿੱਚ ਮੈਰੀਟੋਰੀਅਸ ਸਕੂਲ, ਸਾਰੀ ਭਰਤੀ ਕੰਟਰੈਕਟ ਦੀ ਆ, ਕੰਟਰੈਕਟ ਦੀ ਭਰਤੀ ਆ ਉਹ। ਜੇ ਉਹ ਸਕੂਲ ਚਲਾਉਣੇ ਆ ਤਾਂ ਉੱਥੇ ਰੈਗੂਲਰ ਭਰਤੀ ਕੀਤੀ ਜਾਵੇ। ਜੇ ਸਕੂਲ ਆਫ ਐਮੀਨੈਂਸ ਚਲਾਉਣੇ ਆ, ਉੱਥੇ ਰੈਗੂਲਰ ਅਧਿਆਪਕਾਂ ਦੀ ਭਰਤੀ ਕੀਤੀ ਜਾਵੇ। ਦੂਜੇ ਸਕੂਲਾਂ ਚੋਂ ਚੱਕ ਚੱਕ ਕੇ ਲੈਕਚਰਾਰ ਉੱਥੇ ਭੇਜੇ ਜਾ ਰਹੇ ਆ, ਮੁੜ ਕੇ ਦੂਜੇ ਸਕੂਲਾਂ ਦਾ ਘੁਰੜੂ ਬੋਲ ਜਾਂਦਾ। ਇਹ ਹਾਲਤ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਆ ਸਰਕਾਰ ਦੀ, ਜਾਣੀ ਕਿ ਕੋਈ ਭਰਤੀ ਨਹੀਂ ਕਰ ਰਹੇ। ਇਸ ਕਰਕੇ ਸਰਕਾਰ ਕੋਈ ਗੰਭੀਰ ਨਹੀਂ ਆ। ਉਹ ਐਸ ਨਾਲ ਹੀ ਬਸ ਬੁੱਤਾ ਜਿਹਾ ਸਾਰ ਕੇ ਆਪਦਾ ਪ੍ਰਚਾਰ ਪ੍ਰਾਪੋਗੰਡਾ ਸਿਰਫ ਕਰਨਾ ਚਾਹੁੰਦੇ ਆ। ਰੀਅਲ ਦੇ ਵਿੱਚ ਉਹ ਕੋਈ ਸਿੱਖਿਆ ਸੁਧਾਰ ਨਹੀਂ ਕਰਨਾ ਚਾਹੁੰਦੇ।
ਸਰਕਾਰੀ ਸਕੂਲਾਂ 'ਚ ਵੀ ਕਹਿੰਦੇ ਪੀਟੀਏ ਫੰਡ ਸਟੂਡੈਂਟਾਂ ਤੋਂ ਲਿਆ ਜਾ ਰਿਹਾ।
ਸਰਕਾਰੀ ਕਾਲਜਾਂ ਦੇ ਵਿੱਚ ਤਾਂ ਬਹੁਤ ਵੱਡੀ ਪੱਧਰ ਤੇ ਪੀਟੀਏ ਫੰਡ ਆ। ਇਸ ਵਾਰੀ ਪੰਜਾਬ ਸਟੂਡੈਂਟ ਯੂਨੀਅਨ ਬਹੁਤ ਲਗਾਤਾਰ ਸਟਰਗਲ ਕਰ ਰਹੀ ਆ। ਉਹ ਐਸਸੀ ਵਿਦਿਆਰਥੀ ਅੱਗੇ ਸਰਕਾਰੀ ਕਾਲਜ ਦੀ ਚੋਣ ਇਸੇ ਕਰਕੇ ਨੰਬਰ ਵੱਧ ਲੈਂਦੇ ਆ ਵੀ ਸਾਡੀ ਸਰਕਾਰੀ ਕਾਲਜ 'ਚ ਐਡਮਿਸ਼ਨ ਹੋ ਜੇ। ਜਦੋਂ ਐਡਮਿਸ਼ਨ ਹੋ ਜਾਂਦੀ ਆ, ਹੈ ਉੱਥੇ ਵੀ ਪ੍ਰਾਈਵੇਟ ਵਾਲਾ ਕੰਮ ਆ, ਕਿਉਂਕਿ ਉੱਥੇ ਗੈਸਟ ਫੈਕਲਟੀ ਆ, ਜਿਹੜੇ ਪ੍ਰੋਫੈਸਰ ਲੈਕਚਰਰ ਰੱਖੇ ਹੋਏ ਆ। ਉਹਨਾਂ ਨੇ ਜੇ ਦੋ ਪੀਰੀਅਡ ਲਾਉਣੇ, ਉਹਨਾਂ ਨੂੰ ਓਨੇ ਪੈਸੇ ਦੇਣੇ ਆ, ਤਿੰਨ ਪੀਰੀਅਡ ਲਾਉਣੇ ਓਨੇ ਪੈਸੇ, ਮੁੜ ਕੇ ਛੁੱਟੀਆਂ 'ਚ ਉਹਨਾਂ ਨੂੰ ਛੁੱਟੀ ਘਰੇ ਭੇਜ ਦਿੰਦੇ ਆ। ਉਹਨਾਂ ਦੇ ਪੈਸੇ ਸਾਰੇ ਉਹ ਵਿਦਿਆਰਥੀਆਂ ਤੋਂ ਇਕੱਠੇ ਕੀਤੇ ਜਾਂਦੇ ਆ। ਤਾਂ ਉਹ ਪੀਟੀਏ ਫੰਡ ਆ ਜਿਹੜਾ ਉਹ ਬੰਦ ਹੋਣਾ ਚਾਹੀਦਾ। ਸਰਕਾਰ ਆ ਪੱਕੀ ਭਰਤੀ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਕੀਤੇ। ਸਕੂਲਾਂ ਦੇ ਵਿੱਚ ਵੀ ਕਈ ਪੀਟੀਏ ਫੰਡ ਲਿਆ ਜਾਂਦਾ ਸਹਿਮਤੀ ਨਾਲ ਵਿਦਿਆਰਥੀਆਂ ਦੀ। ਵਿਦਿਆਰਥੀ ਤਾਂ ਮਜਬੂਰੀ 'ਚ ਸਹਿਮਤੀ ਦੇ ਦਿੰਦੇ ਆ। ਮਾਪਿਆਂ ਨੂੰ ਜਦੋਂ ਕਹਿ ਦਿੰਦੇ ਆ ਵੀ ਯਾਰ ਫਿਰ ਆਹ ਤਾਂ ਹੁਣ ਲੈਕਚਰਰ ਹੈ ਨਹੀਂ, ਫਿਰ ਇਹਦਾ ਕੀ ਕਰਗੇ? ਫਿਰ ਮਾਪੇ ਕਹਿੰਦੇ ਵੀ ਕੋਈ ਨਹੀਂ, ਫਿਰ ਅਸੀਂ ਪੈਸੇ ਦੇ ਦਿਆਂਗੇ। ਇਹ ਸਰਕਾਰ ਉਹੀ ਪੈਂਤੜਾ ਲਿਆਉਣਾ ਚਾਹੁੰਦੀ ਆ ਵੀ ਨਿੱਜੀਕਰਨ ਦੇ ਇਹ ਸਟੈਪ ਆ। ਸਰਕਾਰ ਵੱਡੀ ਪੱਧਰ ਤੇ ਇਹਨਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਆ ਜਿਹੜੀ ਪ੍ਰੋਫੈਸਰਾਂ ਦੀ, ਲੈਕਚਰਾਰਾਂ ਦੀ, ਟੀਚਰਾਂ ਦੀ, ਅਧਿਆਪਕਾਂ ਦੀ ਭਰਤੀ ਆ ਜਿਹੜੀ ਰੈਗੂਲਰ ਕਰਦੀ ਰਹੇ, ਫੇਰ ਹੀ ਇਹ ਜਾਣੀ ਕਿ ਸਕੂਲ ਚੱਲ ਸਕਦੇ ਆ, ਕਾਲਜ ਚੱਲ ਸਕਦੇ ਆ।
ਉਹਨਾਂ ਟੀਚਰਾਂ ਨੇ ਜਿਹੜੇ ਮੁਖੀਆਂ ਨੇ ਜੇਬ 'ਚੋਂ ਪੈਸੇ ਵਰਤੇ ਆ, ਉਹਨਾਂ ਦਾ ਪੜ੍ਹਾਈ ਨੂੰ ਕਿਵੇਂ ਦਿਲ ਕਰੇਗਾ ਜਿਨ੍ਹਾਂ ਦੀ ਤਨਖਾਹਾਂ 'ਚੋਂ ਜਾਂ ਜੇਬਾਂ 'ਚੋਂ ਪੈਸੇ ਚਲੇ ਗਏ?
ਮੈਂ ਤੁਹਾਨੂੰ ਆਪਣਾ ਗੂਗਲ ਪੇ ਦਿਖਾ ਦਿੰਦਾ। ਅਸੀਂ 2000 ਰੁਪਏ ਦੇ ਕੈਮਰਾ ਲਵਾਇਆ ਸੀ। ਅਸੀਂ ਉਹਨਾਂ ਨੂੰ ਲਾਰਾ ਲਾਈ ਗਏ ਵੀ ਕੋਈ ਨਹੀਂ, ਆ ਜਾਣਗੇ, ਆ ਜਾਣਗੇ, ਪਰ ਅਖੀਰ ਅਗਲਿਆਂ ਨੇ ਹੁਣ ਉਹ ਵੀ ਵਿਚਾਰੇ ਕਿੰਨਾ ਕੁ ਚਿਰ ਖੋਚਣ। ਅੱਜ ਹੀ ਮੈਂ 2000 ਰੁਪਈਆ ਉਹਦੇ ਆਰਓ ਸਰਵਿਸ ਕਰਾਈ ਆ, ਉਹ ਗ੍ਰਾਂਟ ਸਾਡੀ ਸਕੂਲ ਗ੍ਰਾਂਟ ਫਿੱਚ ਹੋ ਗਈ, ਵਾਪਸ ਚਲੀ ਗਈ। ਉਹਦਾ 4000 ਰੁਪਈਆ ਆਪਦੇ ਖਾਤੇ 'ਚੋਂ ਮੈਂ ਪੇਮੈਂਟ ਕਰਕੇ ਹਟਿਆ। 6000 ਰੁਪਈਆ ਜਾਣੀ ਕਿ ਮੇਰੀ ਤਾਂ 5-6 ਦਿਨਾਂ ਦੀ ਤਨਖਾਹ ਮੇਰੀ ਤਾਂ ਜਾਣੀ ਕਿ ਸਕੂਲ ਦੇ ਖਾਤੇ ਲੱਗ ਗਈ। ਹੋਰ ਬਥੇਰੇ ਪੈਸੇ, ਕਿਤੇ ਟੂਟੀ ਟੁੱਟ ਗਈ ਉਹ ਪੈਸੇ, ਕਿਸੇ ਵਿਦਿਆਰਥੀ ਨੂੰ ਖਿਡਾਉਣ ਤੇ ਸੱਟ ਵੱਜ ਗਈ ਉਹ ਪੈਸੇ। ਹੁਣ ਖੇਡਾਂ ਹੋਣੀਆਂ, ਹੁਕਮ ਚਾੜ੍ਹ ਦੇਣਾ ਵੀ ਸੈਂਟਰ ਖੇਡਾਂ ਕਰਾਓ, ਜ਼ੋਨ ਖੇਡਾਂ ਕਰਾਓ, ਪੈਸੇ ਦਾ ਕੋਈ ਪ੍ਰਬੰਧ ਨਹੀਂ ਹੈ। ਇਹ ਅਧਿਆਪਕ ਆਪਦੇ ਕੋਲੋਂ ਕਰਨਗੇ ਪੈਸੇ।
ਹੁਣ ਜੇ ਤੁਹਾਡੀ ਇਹ ਮਸਲਾ ਹੱਲ ਨਾ ਹੋਇਆ, ਡੀਓ ਸਾਹਿਬ ਨੂੰ ਮਿਲਣ ਆਏ ਆ, ਫਿਰ ਅਗਲੀ ਕੋਈ ਰਣਨੀਤੀ ਤਿਆਰ ਕੀਤੀ ਗਈ?
ਅਸੀਂ ਲਗਾਤਾਰ ਸਟਰਗਲ 'ਚ ਹਾਂ। ਅਸੀਂ ਫਿਰ ਸਟੇਟ ਲੈਵਲ ਤੇ ਵੀ ਕੋਈ ਰੈਲੀ ਦਾ ਸੋਚ ਰਹੇ ਹਾਂ। ਅਸੀਂ ਸਰਕਾਰ ਤੇ ਜਿਮਨੀ ਚੋਣ ਤੇ ਵੀ ਸਰਕਾਰ ਨੂੰ ਸਵਾਲ ਕਰਾਂਗੇ ਵੀ ਆਹ ਤੁਹਾਡਾ ਜਿਹੜਾ ਸਿੱਖਿਆ ਦੀ ਕ੍ਰਾਂਤੀ ਦਾ ਜਿਹੜਾ ਹਾਲ ਆ, ਇਹੋ ਜਿਹਾ ਹੋਇਆ। ਇਹ ਅਸੀਂ ਲਗਾਤਾਰ ਜਥੇਬੰਦੀ ਵੱਲੋਂ ਜਿੰਨੀ ਸਾਡੀ ਕਪੈਸਿਟੀ, ਅਸੀਂ ਲਗਾਤਾਰ ਵਿਦਿਆਰਥੀਆਂ ਦੀ ਖਾਤਰ, ਸਕੂਲਾਂ ਦੀ ਖਾਤਰ, ਅਧਿਆਪਕਾਂ ਦੀ ਖਾਤਰ ਅਸੀਂ ਲਗਾਤਾਰ ਆ ਜਿਹੜਾ ਇਹ ਆਪਦੀ ਆਵਾਜ਼ ਆ ਬੁਲੰਦ ਕਰਦੇ ਰਵਾਂਗੇ।
ਸੋ ਇਹ ਸਨ ਯੂਨੀਅਨ ਦੇ ਆਗੂ ਜਿਹੜੇ ਲਗਾਤਾਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਲੜਦੇ ਰਹਿੰਦੇ ਨੇ ਤੇ ਅੱਜ ਡੀਓ ਸਾਹਿਬ ਬਠਿੰਡਾ ਨੂੰ ਮਿਲਣ ਆਏ ਆ। ਉਹਨਾਂ ਨੇ ਕਿਹਾ ਕਿ ਜਿਹੜੇ ਸਰਕਾਰ ਵੱਲੋਂ ਸਕੂਲਾਂ ਵਾਸਤੇ ਫੰਡ ਭੇਜੇ ਗਏ ਸੀ, ਪਰ ਸਰਕਾਰ ਨੇ ਵਾਪਸ ਲਏ ਗਏ, ਪਰ ਉਹਨਾਂ ਨੇ ਸਕੂਲ ਮੁਖੀਆਂ ਨੇ ਕੰਮ ਸ਼ੁਰੂ ਕਰ ਦਿੱਤਾ ਸੀ। ਜਿਹੜਾ ਕੰਮ ਸ਼ੁਰੂ ਕਰ ਦਿੱਤਾ ਸੀ, ਉਹਦੇ ਵਿੱਚ ਲੱਖਾਂ ਰੁਪਈਆ ਕਈਆਂ ਨੇ ਖਰਚ ਵੀ ਦਿੱਤਾ, ਪਰ ਸਰਕਾਰ ਨੇ ਵਾਪਸ ਲਿਆ। ਪਰ ਜੋ ਖਰਚਿਆ ਗਿਆ, ਹੁਣ ਉਹ ਸਕੂਲ ਮੁਖੀ ਨੇ ਆਪਣੇ ਬਿਹਾਫ ਤੇ ਸਮਾਨ ਖਰੀਦਿਆ ਹੁੰਦਾ ਤੇ ਉਹ ਦੁਕਾਨਦਾਰ ਆ ਜਿਹੜੇ, ਉਹ ਇਹਨਾਂ ਤੋਂ ਪੈਸਾ ਮੰਗ ਰਹੇ ਨੇ, ਜਿਸ ਨੂੰ ਲੈ ਕੇ ਅੱਜ ਉਹ ਡੀਓ ਬਠਿੰਡਾ ਨੂੰ ਮਿਲਣ ਵਾਸਤੇ ਆਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਦੀ ਜਿਹੜੀ ਸਿੱਖਿਆ ਨੀਤੀ ਆ, ਉਹਦੇ ਤੇ ਵਿਚਾਰ ਕਰਨੀ ਚਾਹੀਦੀ। ਅਸੀਂ ਲਗਾਤਾਰ ਸੰਘਰਸ਼ ਵੀ ਕਰਾਂਗੇ ਤੇ ਅੱਜ ਡੀਓ ਬਠਿੰਡਾ ਨੂੰ ਮਿਲਣ ਆਏ ਨੇ। ਉਹਨਾਂ ਨੇ ਕਿਹਾ ਕਿ ਅਗਰ ਇਸ ਦਾ ਹੱਲ ਨਾ ਹੋਇਆ ਤੇ ਸਾਡੇ ਵੱਲੋਂ ਅਗਲਾ ਸੰਘਰਸ਼ ਉਲੀਕਿਆ ਜਾਵੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।